manimajra ਦੀਆਂ ਸੜਕਾਂ ਤੇ ਜਿੱਧਰ ਪਾਸੇ ਵੀ ਤੁਸੀਂ ਆਪਣੀ ਨਜ਼ਰ ਦੌੜਾਓਗੇ, ਤੁਹਾਨੂੰ ਟੋਏ ਹੀ ਟੋਏ ਨਜ਼ਰ ਆਉਣਗੇ। ਜੀ ਹਾਂ, ਅਸੀਂ ਨਹੀਂ, ਇਹ ਤਸਵੀਰਾਂ ਖੁਦ ਹੀ ਬਿਆਨ ਕਰ ਰਹੀਆਂ ਨੇ ਜੋ ਤੁਸੀਂ ਆਪਣੇ ਟੀਵੀ ਸਕਰੀਨ ਤੇ ਦੇਖ ਰਹੇ ਹੋ। ਤੇ ਇਹਨਾਂ ਟੋਇਆਂ ਦੇ ਚੱਲਦੇ ਹੀ manimajra ਵਾਸੀ ਵੀ ਕਾਫੀ ਪਰੇਸ਼ਾਨ ਨੇ। ਉਹਨਾਂ ਦਾ ਕਹਿਣਾ ਹੈ ਕਿ ਬਰਸਾਤ ਤੋਂ ਬਾਅਦ ਇਹਨਾਂ ਸੜਕਾਂ ਦੇ ਉੱਪਰ ਟੋਏ ਹੋਰ ਵੱਧ ਜਾਂਦੇ ਨੇ ਤੇ ਜਿਸ ਦਾ ਸ਼ਿਕਾਰ ਲੋਕਾਂ ਨੂੰ ਹੋਣਾ ਪੈਂਦਾ ਹੈ ਤੇ ਇਹ ਟੋਏ ਹਾਦਸਿਆਂ ਨੂੰ ਨਿਯੋਤਾ ਦੇ ਰਹੇ ਨੇ। ਸਥਾਨਕ ਵਾਸੀਆਂ ਦਾ ਕਹਿਣਾ ਹੈ ਕਿ ਸੱਤ ਸਾਲ ਪਹਿਲਾਂ ਸੜਕ ਬਣਾਈ ਗਈ ਸੀ, ਪਰ ਉਸ ਤੋਂ ਬਾਅਦ ਇਸ ਦੀ ਕੋਈ ਸਾਰ ਨਹੀਂ ਲਈ ਗਈ ਤੇ ਨਾ ਹੀ ਇੱਥੋਂ ਤੱਕ ਕਿ ਕੋਈ ਪੈਚ ਵੀ ਨਹੀਂ ਲਾਇਆ ਗਿਆ। manimajra ਦੀ ਜਿਸ ਵੀ ਸੜਕ ਦੇ ਉੱਪਰ ਤੁਸੀਂ ਲੰਘੋਗੇ, ਉਸ ਦੇ ਵਿੱਚ ਤੁਹਾਨੂੰ ਸੜਕ ਦੀ ਥਾਂ ਟੋਏ ਹੀ ਨਜ਼ਰ ਆਉਣਗੇ। ਉੱਥੇ ਹੀ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਨਗਰ ਨਿਗਮ ਨੂੰ ਚਾਹੀਦਾ ਕਿ ਉਹ ਜਲਦ ਤੋਂ ਜਲਦ ਇਹਨਾਂ ਸੜਕਾਂ ਨੂੰ ਬਣਾਏ ਤਾਂ ਕਿ ਲੋਕ ਹਾਦਸਿਆਂ ਤੋਂ ਬਚ ਸਕਣ।
ਸੱਤ ਸਾਲ ਪਹਿਲੇ ਸੜਕ ਬਣੀ थी ਜੀ, ਸੱਤ ਸਾਲ ਬਾਅਦ यहाँ ਪੈਚ ਵੀ ਨਹੀਂ ਲੱਗਿਆ। ਸੱਤ ਸਾਲ ਕੇ ਜਦ ਤੇ ਸੜਕ ਬਣੀ ਹੈ ਜੀ, ਰੋਜ਼ ਨਈ ਪੈਪ ਪਾਈ ਜਾਂਦੀ ਹੈ, ਰੋਜ਼ ਇਹ ਸੜਕ ਖੋਦੀ ਜਾਂਦੀ ਹੈ ਜੀ। ਆਪਣੀ ਜਿੰਨੀ ਵੀ ਰੌਂਡ ਜੇ ਆਪਾਂ ਲਈਏ, ਹਾਊਸਿੰਗ ਬੋਰਡ ਚੌਂਕ ਤੋਂ ਚੱਲੀਏ, ਗੋਬਿੰਦਪੁਰੇ ਨੂੰ ਹੋ ਕੇ, ਆਪਣਾ ਕੰਪਲੈਕਸ ਹੋ ਕੇ ਜੀ, ਪਿਪਲੀ ਵਾਲਾ ਟਾਊਨ ਹੋ ਕੇ, ਮਾੜੀ ਵਾਲਾ ਟਾਊਨ ਹੋ ਕੇ ਜੀ, ਉਸਕੇ ਬਾਅਦ ਦਰਸ਼ਨ ਨਗਰ, ਉਸ ਤੋਂ ਬਾਅਦ ਗੋਬਿੰਦਪੁਰਾ ਜੀ, ਜੋ ਆਪਣਾ ਥਾਣੇ ਤੋਂ ਜਿਹੜੀ ਸੜਕ ਗਈ ਹੈ ਜੀ ਉਸ ਨੂੰ ਜੀ, ਮਨਸਾ ਦੇਵੀ ਚੌਂਕ ਤੱਕ ਜੀ, ਮਨਸਾ ਦੇਵੀ ਚੌਂਕ ਤੇ ਮਨਸਾ ਦੇਵੀ ਰੋਡ ਨੂੰ ਜਿਹੜੀ ਗਈ ਹੈ ਜੀ, ਇਹ ਇਕੱਠੀਆਂ ਹੀ ਇੱਕ ਵਾਰ ਸੜਕਾਂ ਬਣੀ ਤੀਆਂ ਜੀ। ਇਹ ਸਾਰੀ ਰਾਉਂਡਿੰਗ ਵਾਲੀ ਸੀ ਜੇ ਆਪਾਂ ਕਿਸੇ ਦਾ ਕਹਿੰਦੇ ਸਾਡੇ ਪਿੰਡ ਕੀ ਫਿਰਨੀ ਹੈ ਇਹ, ਇਸ ਫਿਰਨੀ ਕੇ ਸਾਰੇ ਕਾ ਬੁਰਾ ਹਾਲ ਹੈ। ਮੇਰੇ ਖਿਆਲ ਦੋ ਦੋ ਫੁੱਟ ਕੇ ਖੱਡੇ ਹੈ ਜੀ। ਹੁਣ ਚੰਦ ਦਿਨ ਪਹਿਲੇ ਅਸੀਂ ਜੀ, ਮੈਂ ਖੱਡਿਆਂ ਦੇ ਵਿੱਚ ਬੈਠ ਕੇ ਵਿਰੋਧ ਪ੍ਰਦਰਸ਼ਨ ਵੀ ਕਰਿਆ ਤਾ। ਮੈਂ ਉਹ ਤੋਂ ਬਾਅਦ ਅਫਸਰਾਂ ਨੂੰ ਵੀ ਮਿਲ ਕੇ ਆਇਆ, ਆਪਣੇ ਐਸਸੀ ਸਾਹਿਬ ਹੈ ਧਰਮਿੰਦਰ ਜੀ, ਮੈਂ ਉਹਨਾਂ ਨੂੰ ਮਿਲਿਆ, ਉਹਨਾਂ ਨੂੰ ਦੱਸਿਆ ਮੈਂ ਇਹ ਹਾਲਾਤ ਹੈ। ਉਹਨਾਂ ਨੇ ਆਪਣੀ ਮਜਬੂਰੀ ਦੱਸੀ ਕਿ ਇਹਦੇ ਇਹਨਾਂ ਕੇ ਪੈਪ ਨਹੀਂ ਪੂਰੇ ਹੋਏ, ਇਹ ਸਮਾਰਟ ਸਿਟੀ ਹੈ। ਵੀ ਸਮਾਰਟ ਸਿਟੀ ਦਾ ਕਿਆ ਬਣਾਉਣਾ, ਤੂੰ ਸਾਡਾ manimajra ਖੱਡਾ ਸਿਟੀ ਬਣਾ ਦੇ ਜੀ।
ये भाई साहब पिपली वाला टाउन है, यहाँ जब से अंडरपास बना है लगभग छः सात साल हो गए हैं, उसके बाद एक बार भी कारपेटिंग नहीं हुई है यहाँ। और खड्डे आप दे-, देखें, मैं खड़ा हूँ, एक पैर दो फुट नीचे है, एक पैर दो फुट ऊपर है। हर रोज यहाँ जो आजकल बैटरी रिक्शा चले हुए हैं, बैटरी रिक्शा चले हुए हैं, हर रोज पलटते हैं यहाँ। हर रोज स्कूटर और बाइक वाले जो है स्किट होते हैं और अंत बेतहा परेशानी है। शाम को अगर मुंह धो के नहीं गए तो घर वाले पहचानते नहीं है कि भैया हमारे घर वाले हैं कि कोई और है। इस तरह की समस्या प्रशासन के आगे, प्रशासन सारा दिन यहाँ से गुजरता है, परंतु किसी के कान पे जूं नहीं रेंगती कि भैया कोई चंडीगढ़ में वासी भी है कि नहीं है। अब इस बात को कैसे फेस किया जाए? लोग कहते हैं सिटी ब्यूटीफुल, हम कहते हैं सिटी मिट्टी फुल है, सिटी ब्यूटीफुल नहीं है। स्मार्ट सिटी बनाने की बात चल रही है और स्मार्ट सिटी क्या मतलब कि गांव से भी वर्स्ट पोजीशन है यहाँ की।
ਦੱਸ ਦਈਏ ਕਿ manimajra ਦੇ ਵਿੱਚ ਸੜਕਾਂ ਦੀ ਥਾਂ ਤੇ ਟੋਏ ਹੀ ਨਜ਼ਰ ਆ ਰਹੇ ਨੇ ਤੇ ਜਿਸ ਪਾਸੇ ਵੀ ਤੁਹਾਡੀ ਨਜ਼ਰ ਜਾਏਗੀ, ਤੁਹਾਨੂੰ ਸੜਕ ਦੀ ਥਾਂ ਟੋਏ ਹੀ ਨਜ਼ਰ ਆਉਣਗੇ, ਜਿਸ ਦੇ ਚੱਲਦੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਕਦੋਂ ਤੱਕ ਲੋਕਾਂ ਨੂੰ ਇਹਨਾਂ ਟੋਇਆਂ ਤੋਂ ਨਿਜਾਤ ਮਿਲਦੀ ਹੈ ਤੇ ਕਦੋਂ ਤੱਕ ਲੋਕਾਂ ਦੀ ਗੁਹਾਰ ਪ੍ਰਸ਼ਾਸਨ ਤੱਕ ਪਹੁੰਚਦੀ ਹੈ। Jagbani ਟੀਵੀ ਦੇ ਲਈ ਚੰਡੀਗੜ੍ਹ ਤੋਂ ਭਗਵਤ ਸਿੰਘ ਦੀ ਰਿਪੋਰਟ।